ਹਸਨ ਸਿੰਘ ਨੂੰ ਇਨਸਾਫ ਦਿਲਾਉਣ ਲਈ Khanna ਸਮਰਾਲਾ ਦੇ ਬਾਰ ਐਸੋਸੀਏਸ਼ਨ ਵੱਲੋਂ ਦੂਜੇ ਦਿਨ ਵੀ ਹੜਤਾਲ ਜਾਰੀ ਰੱਖੀ। ਐਡਵੋਕੇਟ ਹਸਨ ਸਿੰਘ ਜੋ ਕਿ Khanna
DGP ਨੂੰ ਜ਼ਰੂਰ ਲੈਟਰ ਲਿਖਿਆ ਗਿਆ ਸੀ ਉਹ, ਪਰ ਪਤਾ ਨਹੀਂ ਅਜੇ ਉਹ ਕਿੱਥੇ ਅੰਡਰ ਪ੍ਰੋਸੈਸ ਹੈ ਜਾਂ ਕਿਸ ਤਰ੍ਹਾਂ ਹੈ, ਪਰ ਅਜੇ ਤੱਕ ਵੀ ਕੋਈ ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਉਹਨੂੰ ਵੀ ਅੱਗੇ ਪਰਸਿਊ ਕਰਾਂਗੇ ਹੁਣ ਕੱਲ ਤੋਂ ਬਾਅਦ ਨਵਾਂ ਫਿਰ ਬਣਾਈ
ਕਮੇਟੀ ਦੀ ਵੋਟਾਂ ਸੀ ਅਮਲੋਹ ਦੇ ਵਿੱਚ। ਸਾਡੇ ਬਾਰ ਮੈਂਬਰ ਨੇ ਐਡਵੋਕੇਟ ਹਸਨਦੀਪ ਸਿੰਘ ਜੀ, ਉਹਨਾਂ ਦੇ ਉੱਪਰ ਅਟੈਕ ਕੀਤਾ ਐਮਐਲਏ ਦੇ ਬ੍ਰਦਰ ਨੇ, ਮਣੀ ਵੜਿੰਗ ਨੇ, ਤੇ ਇੰਜਰੀਜ਼ ਹੋਈਆਂ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਹਸਨ ਸਿੰਘ ਨੂੰ ਇਨਸਾਫ ਦਿਲਾਉਣ ਲਈ Khanna ਸਮਰਾਲਾ ਦੇ ਬਾਰ ਐਸੋਸੀਏਸ਼ਨ ਵੱਲੋਂ ਦੂਜੇ ਦਿਨ ਵੀ ਹੜਤਾਲ ਜਾਰੀ ਰੱਖੀ। ਐਡਵੋਕੇਟ ਹਸਨ ਸਿੰਘ ਜੋ ਕਿ Khanna ਤੇ ਸਮਰਾਲਾ ਬਾਰ ਐਸੋਸੀਏਸ਼ਨ ਦੇ ਮੈਂਬਰ ਹਨ। ਅਮਲੋਹ ਨਗਰ ਕੌਂਸਲ ਚੋਣਾਂ ਦੌਰਾਨ ਐਡਵੋਕੇਟ ਤੇ ਹੋਇਆ ਹਮਲਾ। ਇਸ ਮਾਮਲੇ 'ਚ 9 ਜਨਵਰੀ ਨੂੰ ਪੰਜਾਬ ਭਰ ਦੇ ਵਕੀਲਾਂ ਵੱਲੋਂ ਹੜਤਾਲ ਕੀਤੀ ਜਾਵੇਗੀ ਅਤੇ ਫਤਿਹਗੜ੍ਹ ਸਾਹਿਬ ਤੋਂ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਵੀ ਲਗਾਇਆ ਜਾਵੇਗਾ।
ਗੈਰੀ ਵੜਿੰਗ ਮੁਰਦਾਬਾਦ! ਗੈਰੀ ਵੜਿੰਗ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਗੈਰੀ ਵੜਿੰਗ ਮੁਰਦਾਬਾਦ!
ਦੇਖੋ ਜੀ, ਇਹ ਤਾਂ ਸਿਆਸੀ ਪ੍ਰਭਾਵ ਦੇ ਤਹਿਤ ਇਹ ਕਾਰਵਾਈ ਨਹੀਂ ਕੀਤੀ ਜਾ ਰਹੀ, ਕਿਉਂਕਿ ਜਿਹੜਾ ਹਸਨ ਸਿੰਘ ਤੇ ਹਮਲਾ ਕਰਨ ਵਾਲੇ ਨੇ, ਉਹਦੇ ਵਿੱਚ ਮੁੱਖ ਜਿਹੜਾ ਦੋਸ਼ੀ ਹੈ ਉਹ ਅਮਲੋਹ ਦੇ ਮੌਜੂਦਾ ਐਮਐਲਏ ਦਾ ਸਕਾ ਭਰਾ ਹੈ ਮਨੀ ਵੜਿੰਗ। ਉਹਦੇ ਕਰਕੇ ਸਿਆਸੀ ਜਿਹੜੀ ਉਹਨਾਂ ਦੀ ਪਹੁੰਚ ਆ, ਉਹਦੇ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਅਫਸਰਸ਼ਾਹੀ ਦਬਾਅ ਦੇ ਵਿੱਚ ਹੈ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
2 ਦਿਨ ਤੋਂ ਲਗਾਤਾਰ ਕਿੱਥੇ ਕਿੱਥੇ ਸਟ੍ਰਾਈਕ ਚੱਲ ਰਹੀ ਹੈ ਜੀ?
2 ਦਿਨ ਤੋਂ Khanna ਤੇ ਸਮਰਾਲਾ ਹੀ ਚੱਲ ਰਹੀ ਹੈ। ਬਾਕੀ ਕੱਲ ਨੂੰ ਪੰਜਾਬ ਦੀ ਕਾਲ ਵੀ ਹੈ। ਪ੍ਰੋਟੈਸਟ ਇਹ ਨਹੀਂ ਤਾਂ ਅੱਗੇ ਜਾਊਗਾ। ਸਰਕਾਰ ਨੂੰ ਚਾਹੀਦਾ ਹੈ ਕਿ ਇੱਥੇ ਕਾਨੂੰਨ ਵਿਵਸਥਾ ਤਾਂ ਹੀ ਲਾਗੂ ਰਹੂਗੀ ਨਾ ਜੇ ਕਾਨੂੰਨ ਦੇ ਮੁਤਾਬਕ ਗੱਲਾਂ ਹੋਣਗੀਆਂ ਸਾਰੀਆਂ। ਹੁਣ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ FIR ਕਰਨੀ ਚਾਹੀਦੀ ਹੈ, ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ।
ਇੱਕ ਵਾਈਸ ਚੇਅਰਮੈਨ ਵੱਲੋਂ ਡੀਜੀਪੀ ਨੂੰ ਵੀ ਲੈਟਰ ਲਿਖਿਆ ਗਿਆ ਸੀ, ਉਸ ਤੋਂ ਬਾਅਦ ਵੀ ਨਹੀਂ ਕੋਈ ਕਾਰਵਾਈ ਹੋਈ?
ਨਹੀਂ, ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ। ਡੀਜੀਪੀ ਨੂੰ ਜ਼ਰੂਰ ਲੈਟਰ ਲਿਖਿਆ ਗਿਆ ਸੀ ਉਹ, ਪਰ ਪਤਾ ਨਹੀਂ ਅਜੇ ਉਹ ਕਿੱਥੇ ਅੰਡਰ ਪ੍ਰੋਸੈਸ ਹੈ ਜਾਂ ਕਿਸ ਤਰ੍ਹਾਂ ਹੈ, ਪਰ ਅਜੇ ਤੱਕ ਵੀ ਕੋਈ ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਉਹਨੂੰ ਵੀ ਅੱਗੇ ਪਰਸਿਊ ਕਰਾਂਗੇ ਹੁਣ ਕੱਲ ਤੋਂ ਬਾਅਦ ਨਵਾਂ ਫਿਰ ਬਣਾਈ ਜਾਊਗੀ ਸਟ੍ਰੈਟਜੀ ਵੀ ਕਿਸ ਤਰ੍ਹਾਂ ਇਹ ਐਜੀਟੇਸ਼ਨ ਨੂੰ ਅੱਗੇ ਚਲਾਉਣਾ ਹੈ।
ਜੇ ਲੋੜ ਪਈ ਤਾਂ ਜੀ ਕੋਈ ਹਾਈ ਕੋਰਟ ਜਾਂ ਫਿਰ ਕੋਈ ਹੋਰ ਅਦਾਲਤਾਂ ਦੇ ਵਿੱਚ?
ਨਹੀਂ, ਉਹ ਤਾਂ ਹਾਈ ਕੋਰਟ ਦਾ ਤੇ ਕਾਨੂੰਨ ਦਾ ਤਾਂ ਜਿਹੜੀ ਪ੍ਰੋਟੈਕਸ਼ਨ ਉਹ ਤਾਂ ਅਸੀਂ ਲੈਣੀ ਓ ਆ ਨਾ, ਉਹ ਤਾਂ ਹੋਣਾ ਹੀ ਹੈ, ਕੁਦਰਤੀ ਹੈ। ਪਰ ਪਹਿਲਾਂ ਅਸੀਂ ਤਾਂ ਦੇਖਣਾ ਚਾਹੁੰਦੇ ਹਾਂ ਵੀ ਐਡਮਿਨਿਸਟ੍ਰੇਸ਼ਨ ਲੈਵਲ ਤੇ ਕਿ ਆਮ ਲੋਕਾਂ ਨੂੰ ਕਿਵੇਂ ਸੁਣਵਾਈ ਹੋਊਗੀ ਉਹਨਾਂ ਦੀ, ਜੇ ਇੱਕ ਵਕੀਲ ਦੀ ਸੁਣਵਾਈ ਨਹੀਂ ਹੋ ਰਹੀ ਤਾਂ।
ਸੱਤਾਧਾਰੀ ਐਮਐਲਏ ਦੇ ਭਰਾ ਤੋਂ ਬਿਨਾਂ ਕੋਈ ਹੋਰ ਹੁੰਦਾ, ਲੱਗਦਾ ਕਿ ਐਫਆਈਆਰ ਲਈ ਇੰਨੇ ਕੁ ਸਟਰਗਲ ਕਰਨਾ ਪੈਣਾ ਸੀ?
ਫੇਰ ਸ਼ਾਇਦ ਨਾ ਇੰਨਾ ਕਰਨਾ ਪੈਂਦਾ ਤੇ ਇਹ ਤਾਂ ਸਟਰਗਲ ਤਾਂ ਤਾਂ ਹੀ ਕਰਨਾ ਪੈ ਰਿਹਾ ਹੈ। ਖੈਰ ਵੀ ਐਮਐਲਏ ਦਾ ਭਰਾ ਡਾਇਰੈਕਟਲੀ ਇਨਵੋਲਵ ਹੈ ਤੇ ਮੇਨ ਅਕਿਊਜ਼ਡ ਆ ਉਹਦੇ ਵਿੱਚ, ਜੋ ਬਿਆਨ ਲਿਖਾਇਆ ਹਸਨ ਸਿੰਘ ਨੇ ਉਹਦੇ ਮੁਤਾਬਕ।
ਠੀਕ।
ਜਿਹੜਾ ਇਹ ਸਾਡਾ ਇਸ਼ੂ ਹੈ ਜੀ, ਇਹ 21 ਦਸੰਬਰ ਦੀ ਗੱਲ ਹੈ, ਜਦੋਂ ਮਿਊਨਿਸਪਲ ਕਮੇਟੀ ਦੀ ਵੋਟਾਂ ਸੀ ਅਮਲੋਹ ਦੇ ਵਿੱਚ। ਸਾਡੇ ਬਾਰ ਮੈਂਬਰ ਨੇ ਐਡਵੋਕੇਟ ਹਸਨਦੀਪ ਸਿੰਘ ਜੀ, ਉਹਨਾਂ ਦੇ ਉੱਪਰ ਅਟੈਕ ਕੀਤਾ ਐਮਐਲਏ ਦੇ ਬ੍ਰਦਰ ਨੇ, ਮਣੀ ਵੜਿੰਗ ਨੇ, ਤੇ ਇੰਜਰੀਜ਼ ਹੋਈਆਂ ਉਹਨਾਂ ਦੀ, ਐਮਐਲਆਰ ਕੱਟੀ ਗਈ। ਤੇ ਉਸ ਤੋਂ ਬਾਅਦ ਸਾਡੀ ਪੁਲਿਸ ਵਾਲਿਆਂ ਨੇ, ਅਸੀਂ ਐਸਐਚਓ ਨੂੰ ਮਿਲੇ, ਸਾਡੀ ਕੋਈ ਸਟੇਟਮੈਂਟ ਨਹੀਂ ਲਿਖੀ ਜੀ ਕਈ ਦਿਨ ਉਹਨਾਂ ਨੇ। ਉਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਨੂੰ ਅਪਰੋਚ ਕੀਤਾ ਇਸ ਗੱਲ ਤੇ। ਉਸ ਤੋਂ ਬਾਅਦ ਇੱਕ ਸਟੇਟਮੈਂਟ ਲਿਖੀ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਬੰਦੇ ਦੇ ਕਲਪ੍ਰਿਟ ਦੇ ਖਿਲਾਫ ਜਿਹੜੇ ਹੈਗੇ ਨੇ। ਤੇ ਇਸ ਦੇ ਰਿਗਾਰਡਿੰਗ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਅੱਜ ਵੀ ਸਾਡਾ ਵਰਕ ਸਸਪੈਂਡ, ਕੱਲ ਵੀ ਸੀਗਾ ਜੀ। ਔਰ ਕੱਲ ਦੀ ਸਾਡੇ ਉਹ ਕਲੈਕਟਿਵਲੀ ਡਿਸਟ੍ਰਿਕਟ ਲੁਧਿਆਣਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਇਹਨਾਂ ਦੀ ਕਲੈਕਟਿਵਲੀ ਜਿਹੜੀ ਰੱਖੀ ਗਈ ਹੈ, ਸਾਡੀ ਸਟੇਟ ਲੈਵਲ ਦੀ ਕਾਲ ਆ ਕੱਲ। ਔਰ ਫਤਿਹਗੜ੍ਹ ਸਾਹਿਬ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਮੂਹਰੇ ਅਸੀਂ ਇਹ ਪ੍ਰੋਟੈਸਟ ਕਰਾਂਗੇ ਇਸ ਗੱਲ ਦੇ ਉੱਪਰ।
ਜਦੋਂ ਡੈਲੀਗੇਸ਼ਨ ਤੁਹਾਡਾ ਮਿਲਿਆ ਸੀ ਐਸਐਸਪੀ ਨੂੰ, ਉਦੋਂ ਕੀ ਭਰੋਸਾ ਦਿੱਤਾ ਗਿਆ?
ਉਦੋਂ ਉਹਨਾਂ ਨੇ ਕਿਹਾ ਵੀ ਤੁਰੰਤ ਕਾਰਵਾਈ ਅਸੀਂ ਕਰਾਉਂਦੇ ਹਾਂ ਉਹਨਾਂ ਤੋਂ। ਤੇ ਉਸ ਤੋਂ ਬਾਅਦ ਸਿਰਫ ਇੱਕ ਸਟੇਟਮੈਂਟ ਲਿਖੀ ਹੈ ਜ਼ਰੂਰ ਸਾਡੀ, ਤੇ ਅੱਗੇ ਕੋਈ ਉਹਨਾਂ ਤੇ ਕੋਈ ਕਾਰਵਾਈ ਕੋਈ ਨਹੀਂ ਹਾਲੇ ਤੱਕ ਹੋਈ।
ਕੀ ਲੱਗਦਾ ਜੀ, ਕਿਉਂ ਨਹੀਂ ਹੋਈ ਕਾਰਵਾਈ?
ਇਹ ਹੁਣ ਦੇਖੋ, ਸੱਤਾਧਾਰੀ ਪਾਰਟੀ ਹੈ, ਉਹਦਾ ਐਮਐਲਏ ਹੈ, ਉਹਦਾ ਬ੍ਰਦਰ ਹੈ, ਤੇ ਇਹ ਇਨਵੋਲਵਮੈਂਟ ਤਾਂ ਹੈ, ਪੋਲੀਟੀਕਲੀ ਪ੍ਰੈਸ਼ਰ ਤਾਂ ਹੈਗਾ ਲੱਗ ਰਿਹਾ ਸਾਨੂੰ, ਜਿਵੇਂ ਹੁਣ ਜਿੱਥੇ ਜੋ ਹਾਲੇ ਤੱਕ ਹੋਇਆ ਜੀ। ਤੇ ਸਾਨੂੰ ਇਹ ਹੈ ਵੀ ਇਹ ਸਾਡੀ ਜਿਹੜੀ ਲੜਾਈ ਹੈ, ਇਹ ਸਾਡੇ ਮੇਰੇ ਵਕੀਲ ਭਾਈਚਾਰੇ ਦੀ ਸਾਰੀ ਸਾਡੀ ਗੁੰਡਾਗਰਦੀ ਦੇ ਖਿਲਾਫ, ਜੋ ਗੁੰਡਾਗਰਦੀ ਹੋ ਰਹੀ ਹੈ।
ਇਨ ਫਿਊਚਰ ਕੋਈ ਹੋਰ ਜਿਹੜਾ ਕੋਈ ਸਟ੍ਰਿਕਟ
ਇਨ ਫਿਊਚਰ ਸਾਡਾ ਕੱਲ ਨੂੰ ਉੱਥੇ ਸਾਰੇ ਬਾਰ ਸਾਡੇ ਇਕੱਠੀਆਂ ਹੋ ਰਹੀਆਂ ਜੀ ਉੱਥੇ। ਉਹ ਤੋਂ ਬਾਅਦ ਅਸੀਂ ਜੋ ਫਰਦਰ ਕੋਰਸ ਆਫ ਐਕਸ਼ਨ ਸਾਡਾ ਹੋਊਗਾ ਜੀ, ਉਹ ਅਸੀਂ ਦੱਸਾਂਗੇ ਸਾਰਾ ਕੁਝ ਕਰਾਂਗੇ। ਹਾਂਜੀ।